ਕੀ ਹਾਲ ਆ ਬਾਈ ਕਰਨ?
ਬਈ ਵਧੀਆ ਵਧੀਆ ਬਾਈ ਜੀ।
ਲੈ ਬਈ, ਜਰਸੀ ਦੀ ਡਿਟੇਲ ਦੱਸ ਕੇ ਕੀ ਹੈ?
ਸੱਤਾਂ ਮਹੀਨਿਆਂ ਦਾ ਬੱਚਾ ਬਈ ਆਹ।
ਠੀਕ ਹੈ ਜੀ।
ਹਾਂਜੀ, ਜੈਗ ਬੁੱਲ ਦੀ ਬੱਚੀ ਹੈਗੀ।
ਠੀਕ ਹੈ।
ਇਹਦੀ ਮਾਂ ਦੀ ਬਈ ਸਰਕਾਰੀ ਚਵਾਈ ਹੋਈ ਹੋਈ ਆ।
ਠੀਕ ਹੈ।
ਹਾਂ, ਝੋਲੀ ਝਾਲੀ ਦਿਖਾ ਦੇ ਬਾਈ।
ਲੈ ਬਾਈ, ਨਗੀਨਾ ਹੀ ਆ ਜਮਾ, ਗੋਲਡਨ ਪੀਸ ਆ।
ਹਾਂ, ਜਮਾ ਬਈ ਸਰਾ ਡਾਇਮੰਡ ਪੀਸ ਆ।
ਆਹ ਦੇਖ ਲਓ ਤੁਸੀਂ, ਝੋਲੀ ਝੂਲੀ ਪੂਰੀ ਓਕੇ ਆ ਬੱਚੀ ਦੀ।
ਉਹ ਬਈ ਇੱਕ ਅੱਧੀ ਮਸਾਂ ਹੀ ਲੱਭਦੀ, ਉਹਦੇ ਵੀਡੀਓ ਪਾਈ ਸੀ ਮੈਂ ਤਾਂ ਪੰਜਾਂ 'ਚ ਹੀ ਸੇਲ ਹੋ ਗਈ ਬਈ ਉਹ ਵੀ ਜਰਸੀ।
ਠੀਕ ਹੈ ਬਾਈ।
ਹਾਂ ਬਈ, ਲੈ ਬਈ।
ਲੈ ਬਈ, ਫੇਸ ਬਿਊਟੀ ਦੇਖੋ ਤੁਸੀਂ ਬੱਚੀ ਦੀ।
ਹਾਂ, ਪੰਜਾਬ ਵਾਲੀ ਜਰਸੀ ਆ ਬਈ।
ਪੰਜਾਬ ਵਾਲੀ ਜਰਸੀ ਆ, ਦੇਖੋ ਤੁਸੀਂ।
ਹਾਂ, ਕੋਈ ਹਿਮਾਚਲ ਵਾਲੀ ਜਰਸੀ।
ਅੱਖ ਉੱਖ ਪੂਰੀ ਵਧੀਆ ਹੈਗੀ ਬੱਚੀ ਦੀ।
ਹਾਂ ਹਾਂ ਬਈ, ਟੋਆ ਮੱਥੇ ਟੋਆ ਪੈਂਦਾ ਬਈ, ਨਿੱਕਾ ਨਿੱਕਾ ਕਾਨਾ ਬੋਦੀ ਮੱਥੇ ਤੇ ਆ।
ਲਓ ਜੀ, ਗੋਲਡਨ ਪੀਸ ਲੈ ਕੇ ਆਇਆ ਤੁਹਾਡੇ ਵਾਸਤੇ ਗੋਲਡ।
ਹਾਂ, ਜਮਾ ਡਾਇਮੰਡ ਪੀਸ ਹੀ ਆ ਬਈ।
ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਦੋਸਤ AMRIT DAIRY FARM AKLIA ਦੇ YouTube channel ਤੋਂ। ਅੱਜ ਬਾਈ ਆਪਾਂ ਤੁਹਾਡੇ ਵਾਸਤੇ ਚਾਰ ਬੱਚੀਆਂ ਲੈ ਕੇ ਆਏ ਆ, ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਇੱਕ ਜਰਸੀ ਹੈ, ਤਿੰਨ ਐਚ ਐਫ ਦੀਆਂ ਬੱਚੀਆਂ ਨੇ ਬਾਈ। ਬੱਚੀਆਂ ਪੂਰੀਆਂ ਵਧੀਆ ਨੇ, ਪੂਰੇ ਟੋਪੋ ਟੌਪ ਬੱਚੀਆਂ ਨੇ। ਬਾਕੀ ਡਿਟੇਲ ਆਪਾਂ ਬਾਈ ਕਰਨ ਤੋਂ ਪਤਾ ਕਰਦੇ ਹਾਂ ਕੱਲੀ ਕੱਲੀ ਦੀ। ਕੀ ਹਾਲ ਆ ਬਾਈ ਕਰਨ?
ਬਈ ਵਧੀਆ ਵਧੀਆ ਬਾਈ ਜੀ।
ਠੀਕ ਹੋ?
ਹਾਂਜੀ ਹਾਂ ਭਰਾ ਵਧੀਆ।
ਤੇ ਬਾਈ ਇਹ ਹੀਰੇ ਤੂੰ ਕਿੱਥੋਂ ਲੱਭ ਕੇ ਲਿਆਉਣਾ ਇੰਨੇ ਵਧੀਆ?
ਬਈ ਆਪਾਂ ਫਾਰਮਾਂ ਫਾਰਮ ਚੋਂ ਵੱਛੀ ਲਈ ਹੈਗੀ ਆ ਸਾਰੀਆਂ ਹੀ, ਚਾਰੇ ਵੱਛੀਆਂ ਫਾਰਮਾਂ ਚੋਂ ਲਈਆਂ ਗਈਆਂ ਬਈ।
ਠੀਕ ਹੈ। ਓਕੇ, ਲੱਭਣ ਤੇ ਵੀ ਟਾਈਮ ਲੱਗਦਾ ਹੋਊ ਕਰਨ।
ਹਾਂਜੀ ਹਾਂ ਬਈ, ਦੋ ਤਿੰਨ ਦਿਨ ਲੱਗ ਗਏ ਯਾਰ ਲੱਭਣ ਤੇ।
ਅੱਛਾ, ਤੇ ਬਾਈ ਆ ਪਹਿਲੀ ਬੱਚੀ ਦੀ ਡਿਟੇਲ ਦੱਸ ਫਿਰ ਆਪਾਂ ਨੂੰ।
ਹਾਂ ਬਈ। ਬਈ ਦੰਦੋਂ ਖੀਰੀ ਆ, ਦਸ ਮਹੀਨਿਆਂ ਦੀ ਇਹਦੀ ਉਮਰ ਆ ਬਈ।
ਠੀਕ ਹੈ।
ਰਿਪੀਟਰ ਬੁੱਲ ਦੀ ਵੱਛੀ ਆ ਬਈ।
ਠੀਕ ਹੈ ਜੀ।
ਹਾਂਜੀ ਬਈ।
ਲੈ ਵੀ ਤੋਰ ਕੇ ਦਿਖਾ ਕਿਵੇਂ ਆ ਇਹ ਬੱਚੀ।
ਪੈਂਤੀ ਲੀਟਰ ਬਈ ਇਹਦੀ ਮਾਂ ਦਾ ਹੋ ਰਿਹਾ ਰਿਕਾਰਡ।
ਅੱਛਾ, ਲਓ ਜੀ, ਤੁਸੀਂ ਦੇਖ ਸਕਦੇ ਹੋ ਸਕਰੀਨ ਤੇ।
ਹਾਂ ਬਈ। ਫਾਰਮ ਚੋਂ ਲਿਆ, ਪੱਧਰ ਪੁੱਧਰ ਦਿਖਾ ਦੇ ਬੱਚੀ ਬਈ, ਸਟੇਟ ਆ ਜਮਾਂ ਦੇ।
ਠੀਕ ਹੈ।
ਰੀਲ ਦੀ ਹੱਡੀ ਦਿਖਾ ਦੇ ਬੱਚੀ ਦੀ, ਲੱਤਾਂ ਉੱਤੇ ਖੜਨੀ ਖੁੜਨੀ ਬੱਚੀ ਦੀ, ਉਚਾਈ ਬੱਚੀ ਦੀ, ਲੰਬਾਈ ਚੌੜਾਈ ਬੱਚੀ ਦੀ।
ਖੜਨੀ ਖੁੜਨੀ ਬੱਚੀ ਦੀ ਪੂਰੀ ਵਧੀਆ ਬਾਈ। ਤੁਸੀਂ ਲੇਵਾ ਵੀ ਦੇਖ ਸਕਦੇ ਹੋ, ਬੱਚੀ ਦੀ ਝੋਲੀ ਦੇਖੋ।
ਅੱਜ ਹੀਟ ਚ ਆਈ ਹੋਈ ਆ ਬਈ ਆਹ।
ਅੱਛਾ, ਹੀਟ ਚ ਆਈ ਹੋਈ ਆ।
ਹਾਂ ਹਾਂ ਬਈ, ਆਪਾਂ ਟੀਕਾ ਤਾਂ ਨਹੀਂ ਭਰਾਇਆ, ਕੋਈ ਆਲੂ ਦੇ ਵਿੱਚ ਵੈਸ ਹੁੰਦੇ, ਕੋਈ ਵੀ ਟੀਕਾ ਭਰਾਉਣਾ ਹੁੰਦਾ ਆਪਣੇ ਹਨਾ।
ਠੀਕ ਹੈ। ਹਾਂ ਹਾਂ। ਕਰਨ ਬਾਈ ਆਪਾਂ ਇਹਦੀ ਡਿਮਾਂਡ ਕੀ ਕਰਦੇ ਆ?
ਬਈ ਮੁੱਲ ਪੱਚੀ ਹਜ਼ਾਰ ਰੁਪਏ, ਬਾਈ ਹਜ਼ਾਰ ਦੀ ਬੱਚੀ ਬਈ ਦੇਵਾਂਗੇ।
ਅੱਛਾ, ਬਾਈ ਹਜ਼ਾਰ ਰੁਪਿਆ।
ਹਾਂ ਬਈ।
ਠੀਕ ਹੈ ਬਾਈ।
ਹਾਂਜੀ ਬਈ।
ਤੇ ਬਾਈ ਆ ਦੂਜੀ ਬੱਚੀ ਦੀ ਡਿਟੇਲ।
ਬਈ ਇਹਦੀ ਉਮਰ ਹੋਊਗੀ ਚੌਦਾਂ ਪੰਦਰਾਂ ਮਹੀਨਿਆਂ ਦੀ ਉਮਰ ਹੋਊ ਬਈ ਇਹਦੀ।
ਅੱਛਾ, ਚੌਦਾਂ ਪੰਦਰਾਂ ਮਹੀਨਿਆਂ ਦੀ ਉਮਰ ਹੈ ਇਹਦੀ।
ਆ ਦੋਗਲੇ ਦੰਦ ਬਈ ਚੱਕਦੀ ਆ ਜੀ।
ਅੱਛਾ,
ਹਾਂ, ਉਹ ਦੱਸ ਕੇ ਦੇਣੀ ਅਗਲੇ ਨੂੰ ਆਪਾਂ।
ਠੀਕ ਹੈ। ਇਹ ਬਾਈ
ਹਾਂ ਬਈ, ਆਪਾਂ ਬਈ ਖੀਰੀ ਮੰਨ ਕੇ ਲਈ ਆ, ਠੀਕ ਆ ਨਾ।
ਠੀਕ ਹੈ,
ਆਲਾ ਭਾਈ ਦੋਂਦੀ ਮੰਨ ਲੈ, ਖੀਰੀ ਮੰਨ ਲੈ।
ਠੀਕ ਹੈ।
ਹਾਂ ਬਈ, ਦਿਖਾ ਦੇ ਬੱਚੀ। ਆ ਡੈਨਮਾਰਕ ਦੀ ਆ ਬਈ।
ਇਹ ਕਿਹੜੇ ਬੁੱਲ ਦੀ ਆ? ਡੈਨਮਾਰਕ ਦੀ ਬੱਚੀ ਆ।
ਹਾਂ ਬਈ।
ਅੱਛਾ,
ਇਹਦੀ ਮਾਂ ਦਾ ਬਈ ਛੱਬੀ ਕਿਲੋ ਦਾ ਰਿਕਾਰਡ ਆ ਤੇ ਸਰਕਾਰੀ ਚਵਾਈ ਹੋਈ ਇਹਦੀ ਮਾਂ ਦੀ ਬਈ।
ਸਰਕਾਰੀ ਚਵਾਈ ਹੋਈ ਹੋਈ ਆ।
ਹਾਂ ਹਾਂ ਬਈ।
ਇਹਦੀ ਮਾਂ ਹਜੇ ਹੈਗੀ ਆ ਬਾਈਆਂ ਕੋਲੇ?
ਹਾਂ ਹੈਗੀ ਆ ਬਈ ਫਾਰਮ ਚ ਬਾਈਆਂ ਕੋਲ। ਚਮਕ ਦਿਖਾ ਦੇ ਬੱਚੀ ਦੀ ਬਈ, ਚਮਕ, ਹਾਈਟ, ਲੈਂਥ ਬੱਚੀ ਦੀ, ਮੂੰਹ ਦਿਖਾ, ਫੇਸ ਦਿਖਾ ਦੇ ਲੈ।
ਲੈ ਬਾਈ ਤੁਸੀਂ ਦੇਖ ਸਕਦੇ ਹੋ, ਫੇਸ ਬਿਊਟੀ ਵੀ ਪੂਰੀ ਵਧੀਆ ਬਾਈ ਬੱਚੀ ਦੀ।
ਟੀਕਾ ਭਰਾਇਆ ਹੋਇਆ ਇਹਦੇ, ਇੱਕ ਹਫ਼ਤਾ ਹੋ ਗਿਆ ਟੀਕਾ ਭਰਾਏ ਨੂੰ।
ਇੱਕ ਹਫਤਾ ਹੋ ਗਿਆ, ਮੰਨ ਲਾ ਆਪਾਂ ਤਾਂ ਖਾਲੀ ਮੰਨ ਕੇ ਦੇਵਾਂਗੇ।
ਹਾਂ ਹਾਂ ਬਈ। ਆਪਾਂ ਬਈ ਆ ਪਹਿਲਾਂ ਵੀ ਖਾਲੀ ਮੰਨ ਕੇ ਦਿੱਤੀਆਂ, ਅੱਜ ਵੀ ਖਾਲੀ ਮੰਨ ਕੇ ਦੇਣੀ ਆ।
ਤੁਸੀਂ ਬੱਚੀ ਇਹ ਦੇਖੋ ਬਾਈ, ਪੂਰੀ ਵਧੀਆ ਪਿਓਰ ਜਮਾ ਐਚ ਐਫ।
ਖਾ ਫੇਸ ਫੂਸ ਦਿਖਾ ਦੇ ਲੈ, ਚਮਕ ਚਮਕ ਬੱਚੀ ਦਿਖਾ ਦੇ ਬਈ।
ਤੇ ਕਰਨ, ਇਹ ਬੱਚੀ ਦਾ ਆਪਾਂ ਮੁੱਲ ਕੀ ਕਰਦੇ ਆ?
ਬਈ ਇਹਦਾ ਮੁੱਲ ਪੱਚੀ ਹਜ਼ਾਰ ਰੁਪਏ, ਬਾਈ ਹਜ਼ਾਰ ਦੀ ਬੱਚੀ ਦੇਵਾਂਗੇ ਬਈ।
ਪੱਚੀ ਹਜ਼ਾਰ ਰੁਪਿਆ ਤੇ ਬਾਈ ਹਜ਼ਾਰ ਰੁਪਏ ਦੀ ਦੇਵਾਂਗੇ।
ਹਾਂ ਬਈ।
ਲੈਣ ਦੇਣ ਮੁੱਲ ਬਾਈ ਹਜ਼ਾਰ ਰੁਪਿਆ।
ਹਾਂ, ਜੋੜਾ ਚਾਲੀ ਦਾ ਦੇਵਾਂਗੇ ਬਈ।
ਅੱਛਾ,
ਇਹ ਵੀ ਜੋੜਾ ਲਊਗਾ ਕੋਈ, ਤੂੰ ਘੱਟ ਵਾਲਾ ਫੋਨ ਨਾ ਲਾਵੇ ਬਈ ਆਪਾਂ ਨੂੰ।
ਠੀਕ ਹੈ।
ਹਾਂ ਬਈ।
ਆ ਜਰਸੀ ਕਿੱਥੋਂ ਲਿਆਂਦੀ ਕਰਨ?
ਬਈ ਇਹਦੇ ਬਥੇਰੇ ਦਮਾਨੇ ਆ ਬਈ। ਬਈ ਸੱਜਣ ਬਥੇਰੇ ਦਮਾਨੇ ਆ ਇਹਦੇ ਵੀ।
ਹੈ
ਇਹ ਇੱਕ ਹੀ ਲੱਭਦੀ ਆ, ਤੂੰ ਦੇਖ ਮਸਾਂ ਹੀ ਲੱਭਦੀ ਆ ਵੀ।
ਅੱਛਾ ਯਾਰ, ਤੁਸੀਂ ਐ ਦੇਖੋ ਵੀ ਗੋਲਡਨ ਆ ਜਮਾ ਗੋਲਡਨ।
ਫੇਰ ਦਿਖਾ ਪਹਿਲਾਂ ਤਾਂ ਇਹਦੀ। ਸੱਤਾਂ ਮਹੀਨਿਆਂ ਦਾ ਬੱਚਾ ਬਈ। ਹਰ
ਤੁਸੀਂ ਦੇਖੋ ਬਈ, ਬੱਚੀ ਦੀ ਚਮਕ ਜਮਾ ਗੋਲਡਨ ਕਲਰ ਦੀ ਆ।
ਜਮਾ ਬਈ।
ਹੈ
ਵੀਹ ਕਿਲੋ ਦੀ ਮਾਂ ਦਾ ਰਿਕਾਰਡ ਆ, ਸਰਕਾਰੀ ਚਵਾਈ ਇਹਦੀ ਮਾਂ ਦੀ ਹੋਈ ਹੋਈ ਆ ਬਈ।
ਅੱਛਾ, ਠੀਕ ਹੈ।
ਹਾਂ। ਹੂੰ ਆ ਬਈ ਜੈਗ ਦੀ ਹੈਗੀ।
ਜੈਗ ਦੀ ਬੱਚੀ ਆ।
ਹਾਂ ਹਾਂ ਬਈ।
ਤੁਸੀਂ ਬਈ ਬੱਚੀ ਦੇਖੋ ਯਾਰ, ਰੂਹ ਖੁਸ਼ ਹੁੰਦੀ ਹੈ ਬੱਚੀ ਦੇਖ ਕੇ।
ਝੋਲੀ ਦਿਖਾ ਬਈ ਇਹਦੀ ਕਿੰਨੀ ਹੈਗੀ। ਜਮਾ ਬਈ, ਆਪਾਂ ਜਮਾ ਸਿਰਾ ਹੀ ਲੈਨੇ ਆ ਬੱਚੀ ਤਾਂ, ਕਿਉਂਕਿ ਦੋ ਗਲੀ ਤਾਂ ਆਪਾਂ ਬੱਚੀ ਲੈਂਦੇ ਹੀ ਨਹੀਂ ਹੈਗੇ।
ਝੋਲੀ ਝੂਲੀ ਦੇਖੋ ਤੁਸੀਂ ਬੱਚੀ ਦੀ ਜਮਾ, ਮੈਂ ਕਹਿੰਦਾ
ਕਾਹਨੂੰ ਬੋਲਦਾ ਬਈ ਰੂਪ ਬੱਚੀ ਦੇ ਯਾਰ, ਮੈਂ ਸਿਰਾ ਹੀ ਆ।
ਦੇਖੋ ਬੱਚੀ ਦੀ ਤੁਹਾਨੂੰ ਝੋਲੀ ਦਿਖਾਉਣੀ ਆ, ਝੋਲੀ ਦੇਖੋ ਤੁਸੀਂ। ਤੇ ਕਰਨ, ਇਹਦਾ ਮੁੱਲ ਕੀ ਕਰਦੇ ਆ ਆਪਾਂ?
ਬਈ ਬਾਈ ਹਜ਼ਾਰ ਰੁਪਏ ਮੁੱਲ ਆ, ਵੀਹ ਦੀ ਬੱਚੀ ਦੇਵਾਂਗੇ।
ਬਾਈ ਹਜ਼ਾਰ ਰੁਪਇਆ ਮੁੱਲ ਆ।
ਹਾਂ ਬਈ।
ਤੁਸੀਂ ਤੋਰ ਤੂਰ ਦੇਖੋ ਬਾਈ ਬੱਚੀ ਦੀ ਯਾਰ, ਬੱਚੀ ਬਹੁਤ ਵਧੀਆ।
ਜੋ ਸਿਰਾ ਹੀ ਆ ਬਈ ਡਾਕਟਰ, ਮਸਾਂ ਹੀ ਮਿਲਦੀ ਆ ਇੱਕ ਅੱਧੀ।
ਅੱਛਾ,
ਉਹਦੇ ਵੀਡੀਓ ਪਾਈ ਸੀਗੀ, ਤਿੰਨੇ ਡੰਗਰੀ ਸੇਲ ਹੋ ਗਏ ਆਪਣੇ ਮਿੰਟ ਪੰਜਾਂ ਚ ਬਈ।
ਠੀਕ ਹੈ।
ਹਾਂ
ਐਤਕੀ ਕੋਈ ਫਿਰ ਛੋਟ ਜਿਹੜਾ ਬੰਦਾ ਤਿੰਨੇ ਜਾਂ ਚਾਰੇ ਇਕੱਠੀਆਂ ਲਊ?
ਬਈ, ਕਿਰਾਇਆ ਫ੍ਰੀ ਕਰ ਦਾਂਗੇ ਬਸ ਸੌ ਕਿਲੋਮੀਟਰ ਤੱਕ ਦਾ।
ਅੱਛਾ, ਕਿਰਾਇਆ ਫ੍ਰੀ ਆ।
ਹਾਂ ਬਈ। ਹਾਂ, ਆ ਬੱਚਾ ਦਿਖਾ ਦੇ ਬਈ, ਨਗੀਨਾ ਹੀ ਆ ਜਮਾਂ, ਡਾਇਮੰਡ ਪੀਸ ਹੀ ਆ ਤਾਂ।
ਆ ਲੈ ਬਾਈ ਇੱਕ, ਲਓ ਵੀ ਛੋਟੀ ਬੱਚੀ ਬਾਈ ਬਹੁਤ ਕਹਿੰਦੇ ਆ ਵੀ ਆਪਦੇ ਹੱਥੀਂ ਤਿਆਰ ਕਰਨੀ ਆ, ਛੋਟੀਆਂ ਬੱਚੀਆਂ ਦਵਾ ਦਿਓ।
ਬਈ ਤਿੰਨ ਮਹੀਨਿਆਂ ਦਾ ਬੱਚਾ ਹੈਗਾ ਆਹ।
ਠੀਕ ਹੈ।
ਹਾਂ ਬਈ।
ਆਹ ਦੇਖੋ ਤੁਸੀਂ ਬਾਈ, ਤਿੰਨ ਮਹੀਨਿਆਂ ਦਾ ਬੱਚਾ।
ਹਾਂ ਬਈ, ਬਰੀਡ ਬਰੂਡ ਦਿਖਾ ਦੇ ਬਈ ਇਹਦੀ।
ਵਿੱਚ ਬਾਈ ਕਹਿ ਦਿੰਦੇ ਆ ਵੀ ਅਸੀਂ ਆਪਦੇ ਹੱਥੀਂ ਤਿਆਰ ਕਰਨੀ ਆ, ਛੋਟੀ ਬੱਚੀ ਹੋਵੇ।
ਹਾਂ ਹਾਂ ਬਈ, ਉਹਨਾਂ ਖਾਤਰ ਹੀ ਆ ਬਈ ਇਹਦਾ, ਬਸ ਵੀ ਤੋਹਫਾ ਹੀ ਆ।
ਹੂੰ
ਬਰੀਡ ਬਰੂਡ ਦਿਖਾ ਦੇ ਬਈ, ਦਿਖਾਈ ਲੈ ਫੇਸ ਬੱਸੀ ਦੀ ਲੈ।
ਬਰੀਡ ਬਰੂਡ ਓਕੇ ਆ ਜਮਾ, ਫੇਸ ਬਿਊਟੀ ਦੇਖੋ ਤੁਸੀਂ ਬੱਚੀ ਦੀ।
ਹਾਏ ਮੇਰੇ ਦੁੱਧ ਹੀ ਬਲੀ ਹੋਈ ਆ ਬਈ, ਦੁੱਧ ਹੁਣੀ ਛੜਾਇਆ ਸੀ ਉਹਨਾਂ ਨੇ।
ਅੱਛਾ, ਠੀਕ ਹੈ।
ਹਾਂ, ਥਾਂ ਤੋਂ ਦਿਖਾ ਦੇ ਇਹਦੀ ਵੀ।
ਲੈ ਬਾਈ ਥਣ ਥੁਣ ਦੇਖ ਲਓ ਤੁਸੀਂ, ਦੇਖੋ ਬੱਚੀ
ਹੂੰ ਇਹਦੀ ਮਾਰ ਕਾਲ ਹੈਗਾ ਬਈ ਤੀਹ ਪੈਂਤੀ ਲੀਟਰ ਦਾ।
ਤੀਹ ਪੈਂਤੀ ਲੀਟਰ ਦਾ ਰਿਕਾਰਡ।
ਹਾਂ ਹੈਗਾ ਬਈ।
ਤੇ ਕਰਨ, ਇਹਦੀ ਡਿਮਾਂਡ ਕੀ ਕਰਦੇ ਆਪਾਂ?
ਉਹ ਬਈ ਬਾਰਾਂ ਹਜ਼ਾਰ ਰੁਪਇਆ ਰੇਟ ਆ, ਦਸ ਦੀ ਬੱਸੀ ਦੇਵਾਂਗੇ ਬਈ।
ਬਾਰਾਂ ਹਜ਼ਾਰ ਰੁਪਇਆ ਰੇਟ ਆ, ਦਸ ਦੀ ਬੱਚੀ ਛੱਡਾਂਗੇ।
ਹਾਂ ਹਾਂ ਬਈ।
ਠੀਕ ਹੈ।
ਆਇਆ
ਤੇ ਬਈ ਕਰਨ, ਇਹ ਬੱਚੀਆਂ ਲੈਣ ਵਾਸਤੇ ਆਪਾਂ ਨੂੰ ਆਉਣਾ ਕਿੱਥੇ ਪਊਗਾ?
ਬਈ ਪਿੰਡ ਧੋਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਈ।
ਠੀਕ ਹੈ।
ਹਾਂ ਬਈ।
ਤੇ ਜੇ ਚਾਰੇ ਬੱਚੀਆਂ ਲੈ ਕੇ ਜਾਊਗਾ ਬਾਈ ਕੋਈ?
ਸੌ ਕਿਲੋਮੀਟਰ ਤੱਕ ਦਾ ਬਈ ਕਿਰਾਇਆ ਫਿਰੂਗਾ। ਨੰਬਰ ਹੈਗਾ ਆਪਣਾ ਨੱਬੇ ਚਾਰ ਪੰਦਰਾਂ ਬਈ ਤਰੇਹਠ ਇੱਕ ਸਤਾਰਾਂ।
ਠੀਕ ਹੈ। ਲਓ ਬਾਈ, ਸਕਰੀਨ ਤੇ ਛੱਡਾਂਗੇ ਆਪਾਂ ਕਰਨ ਦਾ ਨੰਬਰ।
ਹਾਂ ਬਈ।
ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀਆਂ ਵੀਡੀਓ ਬਣਵਾਉਣੀਆਂ ਨੇ ਤਾਂ ਉਹ ਆਪਣੇ ਨਾਲ ਸੰਪਰਕ ਕਰ ਸਕਦਾ। ਆਪਣਾ ਨੰਬਰ ਅਠਾਨਵੇਂ ਇੱਕ ਸੌ ਚਾਲੀ ਬਾਨਵੇਂ ਜ਼ੀਰੋ ਬਾਰਾਂ ਤੇ ਆਪਣਾ YouTube channel Amrit dairy farm Aklia ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਬੈਲ ਆਈਕਨ ਨੂੰ ਜ਼ਰੂਰ ਦਬਾਓ, ਕਿਉਂਕਿ ਸਭ ਤੋਂ ਪਹਿਲਾਂ ਤੁਹਾਡੇ ਤੱਕ ਵੀਡੀਓ ਪਹੁੰਚਣ ਤਾਂ ਕਿ ਤੁਸੀਂ ਬਹੁਤ ਵਧੀਆ ਤੋਂ ਵਧੀਆ ਬੱਚੀਆਂ ਖਰੀਦ ਸਕੋ। ਧੰਨਵਾਦ ਜੀ।